ਪਹਿਲਾਂ ਤੇਈ 'ਚ ਵੀਰੇ ਪਾਣੀ ਆਇਆ, ਉਦੋਂ ਵੀ ਰੇਤਾ ਪੈ ਗਈਆਂ ਜਿਹੜੀਆਂ ਲਾਗੇ ਲਾਗੇ ਪੈਲੀਆਂ ਸੀ, ਉਹ ਕੱਢੀਆਂ। ਚੌਵੀ 'ਚ ਇੱਕ ਫਸਲ ਲਈ ਤੇ ਪੱਚੀ 'ਚ ਫੇਰ ਤੁਸੀਂ ਪਾਣੀ ਆ ਗਿਆ। ਹੁਣ ਨਾ ਗਾਂਹ ਕਣਕ ਹੁੰਦਾ ਆ, ਜੱਟ ਤੇ ਪਹਿਲਾਂ ਹੀ ਮਾਰਿਆ ਜਿਹਦਾ ਝੋਨਾ ਵੀ ਗਿਆ। ਤੁਸੀਂ ਦੇਖ ਸਕਦੇ ਕਿ ਬੰਨ ਦਾ ਅਗਲਾ ਬੰਨਾ ਨਹੀਂ ਦੀਦਾ, ਇਹਦਾ ਕਰਕੇ ਇਹ ਸਾਨੂੰ ਗਾਂਹ ਕਣਕ ਦੀ ਵੀ ਆਸ ਨਹੀਂ ਆ। ਤੇ ਜਿਹੜਾ ਖਰਚ ਵਾ ਇਹ ਪੱਲਿਓਂ ਕਰਕੇ ਅਸੀਂ ਪਿਛਲੀ ਵਾਰਾਂ ਬੰਨ ਬੱਧਾ, ਕੋਹ ਸੰਪਰਦਾਵਾਂ ਨੇ ਸਾਡਾ ਸਾਥ ਦਿੱਤਾ, ਬਾਬੇ ਸਰਹਾਲੀ ਵਾਲੇ ਆ, ਬਾਬੇ ਖਡੂਰ ਸਾਹਿਬ ਹੀ ਆ, ਬਸ ਬਾਬੇ ਸੁਰ ਸਿੰਘ ਹੀ ਆ, ਉਹਨਾਂ ਦਾ ਬਹੁਤ ਧੰਨਵਾਦ, ਉਹਨਾਂ ਨੇ ਸਾਥ ਦਿੱਤਾ। ਪਰ ਐਰਕੀ ਜਿਹੜਾ ਵਾ ਇਹ ਮੋਰਚਾ ਬਹੁਤ ਤਗੜਾ ਵਾ, ਛੋਟੀ ਗੱਲ ਨਹੀਂ ਆ। ਘੱਟੋ ਘੱਟ ਨਹੀਂ ਤੇ ਤੁਸੀਂ ਇਹਨੂੰ ਇੱਥੇ ਖਰਚ ਪੰਦਰਾਂ ਸੋਲਾਂ ਕਰੋੜ ਰੁਪਈਆ ਆਊਗਾ ਤਕਰੀਬਨ। ਤੇ ਜਿਹੜਾ ਡੀਜ਼ਲ ਆ, ਮਸ਼ੀਨਰੀ ਆ, ਉਹ ਵੱਖਰੀ। ਜਿਹੜੇ ਐਨ ਆਰ ਆਈ ਵੀਰ ਆ ਉਹਨਾਂ ਨੂੰ ਮੈਂ ਬੇਨਤੀ ਕਰਦਾ ਵਾਂ ਕਿ ਸਾਡੀ ਬਾਂਹ ਫੜੋ, ਸਾਨੂੰ ਕੋਈ ਹੋਰ ਚੀਜ਼ ਦੀ ਲੋੜ ਨਹੀਂ, ਸਾਨੂੰ ਡੀਜ਼ਲ ਤੇ ਬੈਗ ਤੇ ਜਿਹੜੇ ਤੋੜੇ ਹੁੰਦੇ ਆ ਜਾਂ ਤਾਰ ਲਾ ਲਓ, ਰੱਸੀ ਲਾ ਲਓ, ਜਿਹੜੀ ਵੀ ਮਟੀਰੀਅਲ ਦੀ ਲੋੜ ਆ ਉਹ ਸਾਨੂੰ ਮੁਹੱਈਆ ਕਰਾਵੇ। ਅਠਾਸੀ ਵਾਲੇ ਅਸੀਂ ਤੇ ਉਹਨਾਂ ਦੇ ਐਰਕੀ ਵੇਖੇ ਆ, ਮੈਂ ਗਿਆਰਾਂ 'ਚ ਵੇਖਿਆ, ਗਿਆਰਾਂ ਤੋਂ ਬਾਅਦ ਸਤਾਰਾਂ 'ਚ, ਫਿਰ ਉੱਨੀ 'ਚ, ਫਿਰ ਤੇਈ 'ਚ, ਫਿਰ ਪੱਚੀ 'ਚ। ਆ ਜਿਹੜੇ ਵੀਰ ਲਾਗੇ ਖਲੋਤੇ ਆ, ਘੱਟੋ ਘੱਟ ਨਹੀਂ ਤੇ ਤਿੰਨ ਵਾਰਾਂ ਜਿਹੜਾ ਪਾਣੀ ਮਗਰ ਆਇਆ ਵਾ, ਤਿੰਨੇ ਵਾਰਾਂ ਇਹਨਾਂ ਦੀ ਪੈਲੀ 'ਚ ਰੇਤਾ ਪਈ, ਬੜੇ ਇਹਨਾਂ ਸਹਿਯੋਗ ਦਿੱਤਾ, ਢੰਨ ਪੈ ਗਈ। ਘੱਟੋ ਘੱਟ ਨਹੀਂ ਤੇ ਆਪਣੇ ਅੱਧੇ ਕਿੱਲੇ ਜਿਹਦੇ ਤੀਹ ਫੁੱਟ ਡੂੰਘਾ ਸੀ, ਉਹ ਪੂਰਲੀ ਸਾਰਾ ਖਰਚਾ ਇਹਨਾਂ ਪੱਲਿਓਂ ਲਾਇਆ।
ਅੱਛਾ।
ਹਾਂ, ਪੱਲਿਓਂ ਲਾ ਕੇ ਅਸੀਂ ਉਹ ਢੰਨ ਪੂਰੀ ਕਿ ਬੰਨ ਪੱਕਾ ਰਵੇ। ਚਲੋ ਇਹ ਸਾਲ ਉਹਨੇ ਕੱਢ ਲਿਆ, ਪਰ ਜਦੋਂ ਉਹ ਹੈ ਤੇ ਇਹ ਨਾ ਕਿ ਟੈਂਪਰੇਰੀ ਆ, ਜੇ ਕੋਈ ਪੱਕੇ ਤੌਰ ਤੇ ਹੋਵੇ ਤੇ ਉਹ ਪੱਕਾ ਰਵੇ, ਗਾੜੀ ਨੋਚਾਂ ਪੱਕੀਆਂ ਲੱਗਣ, ਤਰਤੀਬ ਨਾਲ ਕੰਮ ਹੋਵੇ। ਸਾਡੀ ਦਸ ਹਜ਼ਾਰ ਏਕੜ ਇਹ ਜ਼ਮੀਨ ਆ ਨਾ ਜਿਹੜੀ, ਇਹ ਪੱਕੇ ਤੌਰ ਤੇ ਐਨ ਵਧੀਆ, ਇਹਦੇ ਵਿੱਚ ਸਾਡਾ ਸਰਕਾਰ ਦਾ ਵੀ ਆ, ਹਰ ਵਰਗ ਦਾ ਫਾਇਦਾ, ਮਜ਼ਦੂਰ ਵਰਗ ਹੋਇਆ, ਹਰ ਵਰਗ ਇਹਨੂੰ ਕਹਿ ਸਾਡਾ ਨਹੀਂ ਆ, ਹਰ ਇੱਕ ਵਰਗ ਦਾ ਫਾਇਦਾ ਵਾ। ਕਿੰਨੇ ਹੁਣ ਕਿੰਨਿਆਂ ਦਾ ਨੁਕਸਾਨ ਹੋਇਆ, ਹੁਣ ਇਹ ਝੋਨੇ ਮਾਰ ਆੜ੍ਹਤੀਆਂ ਦਾ ਨੁਕਸਾਨ, ਦੁਕਾਨਦਾਰਾਂ ਦਾ, ਮਿਸਤਰੀ, ਜਿੱਦਾਂ ਹਰ ਸ਼ੈ ਦਾ, ਹਰ ਬੰਦੇ ਦਾ ਨੁਕਸਾਨ ਹੋਇਆ ਵਾ। ਹਰ ਤੱਕ ਇਹ ਨੁਕਸਾਨ ਪਹੁੰਚੇ, ਭਾਵੇਂ ਮਹਿਸੂਸ ਕਰੇ ਜਾਂ ਨਾ ਕਰੇ, ਪਰ ਹਰ ਤੱਕ ਉਹਦਾ ਨੁਕਸਾਨ ਤੇ ਪਹੁੰਚੇ ਪਹੁੰਚਿਆ ਵਾ। ਖਾਣ ਪੀਣ ਦੀ ਸਾਨੂੰ ਕੋਈ ਲੋੜ ਨਹੀਂ, ਕੋਈ ਨਹੀਂ, ਕੋਈ ਚਾਰਾ ਨਹੀਂ ਚਾਹੀਦਾ, ਕੋਈ ਕੁਝ ਨਹੀਂ, ਸਾਨੂੰ ਸਿਰਫ ਡੀਜ਼ਲ, ਜੰਬੋ ਬੈਗ, ਤਾਰ ਵਗੈਰਾ ਜਿਹੜੀ ਵੀ ਕੰਮ ਆਉਂਦੀ ਹੈ ਇੱਥੇ, ਉਹ ਸਾਨੂੰ ਚਾਹੀਦੀ। ਐਨ ਆਰ ਆਈ ਵੀਰ, ਇਹ ਸਾਡੇ ਮੋਤਬਾਰ ਬੰਦੇ, ਇਹਨਾਂ ਦੇ ਅਕਾਊਂਟ 'ਚ ਜਾਂ ਕੋਈ ਉੱਦਾਂ ਡੀਜ਼ਲ ਭੇਜਣਾ ਚਾਹੁੰਦਾ, ਡੀਜ਼ਲ ਟੈਂਕਰ ਭੇਜਦੇ, ਜਿੱਦਾਂ ਵੀ ਕੋਈ ਮਦਦ ਕਰਨਾ ਚਾਹੁੰਦਾ, ਅਸੀਂ ਬੇਨਤੀ ਕਰਦੇ ਹਾਂ ਜਿਹੜੀਆਂ ਸਮਾਜ ਸੰਸਥਾਵਾਂ ਉਹਨਾਂ ਨੂੰ ਵੀ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਬਹੁਤ ਸੇਵਾ ਕਰਦੇ ਸਤਿਕਾਰਯੋਗ ਸਾਰੇ, ਪਰ ਸਾਡੀ ਵੀ ਸਾਰ ਲਓ।
ਇੱਥੇ ਅੱਜ ਤੱਕ ਕੋਈ ਵੀਰ ਨਹੀਂ ਆਇਆ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ N R I T V ਦਾ ਕਿ ਤੁਸੀਂ ਸਾਡੇ ਪਹਿਲੀ ਵਾਰ ਪਹੁੰਚੇ। ਬਹੁਤ ਬਹੁਤ ਵੀਰ ਜੀ ਤੁਹਾਡਾ ਧੰਨਵਾਦ ਵਾ ਆਉਣ ਤੇ। ਪਰ ਇਹ ਹੈ ਕਿ ਸ- ਪਹਿਲਾਂ ਸਰਕਾਰ ਨੂੰ ਵੇਖਣਾ ਚਾਹੀਦਾ, ਕੋਈ ਤੇ ਨੁਮਾਇੰਦਾ ਪਹੁੰਚੇ।
ਫੇਸਬੁੱਕ ਤੇ ਪੋਸਟਾਂ ਬਹੁਤ ਪੈ ਰਹੀਆਂ ਕਿ ਅਸੀਂ ਜ਼ਮੀਨੀ ਗਰਾਊਂਡ ਜ਼ੀਰੋ ਰਿਪੋਰਟ ਦੇਖ ਕੇ ਆਏ ਆ। ਇਸ ਤਰੀਕੇ ਦੀਆਂ ਪ੍ਰਸ਼ਾਸਨ ਦੇ ਵੱਲੋਂ ਬੜੀਆਂ ਪੋਸਟਾਂ ਪਾਈਆਂ ਜਾ ਰਹੀਆਂ ਕਿ ਅਸੀਂ ਜਿਹੜਾ ਬੰਨ ਪੱਕੇ ਕਰਨ ਦੀ ਜਿਹੜੀ ਆ ਅਸੀਂ ਪਲਾਨ ਬਣਾ ਲਿਆ ਵਾ, ਇਸ ਤਰੀਕੇ ਨਾਲ ਅਸੀਂ ਕਿਸਾਨਾਂ ਨਾਲ ਮਿਲ ਆਏ ਆ, ਕਿਸਾਨ ਖੁਸ਼ ਨੇ, ਬੇੜੇ ਅਸੀਂ ਦਿੱਤੇ ਆ, ਬੇੜੀ ਦੇ ਵਿੱਚ ਜਾ ਕੇ ਰਾਸ਼ਨ ਪਹੁੰਚਾਤਾ ਕਿਸਾਨਾਂ ਤੱਕ ਜਿਹੜੇ ਆ, ਇਸ ਤਰੀਕੇ ਦੀਆਂ ਵੀ ਬਹੁਤ ਸਾਰੀਆਂ ਪੋਸਟਾਂ ਪੈ ਰਹੀਆਂ ਨੇ।
ਉਹ ਸੋਸ਼ਲ ਮੀਡੀਆ ਦੀ ਹਕੀਕਤ ਆ, ਇਹ ਜਿਹੜੀ ਗਰਾਊਂਡ ਲੈਵਲ ਦੀ ਹਕੀਕਤ ਆ, ਇਹ ਤੁਸੀਂ ਵੇਖ ਲਈ ਆ। ਬਾਬੇ ਸਰਹਾਲੀ ਵਾਲੇ ਆ, ਬਾਬੇ ਸੁੱਖਾ ਸੋਹਣੀ ਆ, ਬਾਬੇ ਅਵਤਾਰ ਸੋਹਣੀ ਆ, ਖਡੂਰ ਸਾਹਿਬ ਵੀ, ਜਿਹਨੇ ਸਾਰ ਪਿਛਲੇ ਸਾਲ ਵੀ ਲਈ, ਪਿਛਲੇ ਸਾਲ ਇੱਥੋਂ ਬੰਨ ਟੁੱਟਾ, ਉਹਨਾਂ ਨੇ ਸਾਰੀ ਪਿਛਲੇ ਸਾਲ ਵੀ ਨਹੀਂ ਕੋਈ ਗੌਰਮੈਂਟ ਦਾ ਬੰਦਾ ਨਹੀਂ ਆਇਆ।
ਕੰਮ ਸਰਕਾਰਾਂ ਦੇ ਬਣਦੇ ਨੇ, ਪਰ ਸੰਪਰਦਾਵਾਂ ਨੂੰ ਅੱਗੇ ਆਉਣਾ ਪੈਂਦਾ ਫਿਰ।
ਉਹਨਾਂ ਨੇ ਦੇਖੋ ਇੱਕ ਕਰੋੜ ਦੀ ਭੋਗ ਲੈਣ ਦਿੱਤੀ ਹੈ, ਜਿਹੜੀ ਪਾਣੀ ਦੇ ਵਿੱਚੋਂ ਦੀ ਲੰਘ ਕੇ ਆਈ ਹੈ ਸਾਧੂਆਂ ਨੇ। ਇਹਨਾਂ ਨੇ ਤੇ ਸਾਨੂੰ ਇੱਕ ਕਰੋੜ ਛੱਡੋ, ਇੱਕ ਸੌ ਦੀ ਚੀਜ਼ ਨਹੀਂ ਦਿੱਤੀ। ਸਿਰਫ ਸਾਡੇ ਪਿੰਡ ਆਮ ਆਦਮੀ ਵਾਲੇ ਇੱਕ ਕਿਲੋ ਖੰਡ ਪਾਈ ਆ ਪੱਤੀ, ਦੋ ਬਿਸਕੁਟਾਂ ਦੇ ਪੈਕਟ ਤੇ ਇੰਨਾ ਕੁ ਭੁਜੀਆ ਜਿਹੜਾ ਸਾਨੂੰ ਰਾਸ਼ਨ ਦੇ ਕੇ ਗਏ ਕਿ ਜਿਹਦੇ ਆਮ ਆਦਮੀ ਪਾਰਟੀ ਇੰਨਾ ਰਾਸ਼ਨ ਸਾਨੂੰ ਦਿੱਤਾ ਵਾ।
ਹੂੰ ਅੱਛਾ ਅੱਛਾ ਆਮ ਆਮ ਆਦਮੀ ਪਾਰਟੀ ਵੱਲੋਂ
ਤੇ ਉਹ ਵੀ ਜਿਹੜੇ ਉਹਨਾਂ ਦੇ ਆਪਦੇ ਬੰਦੇ। ਤੇ ਬਾਕੀ ਦੂਜੀ ਗੱਲ ਇਹ ਹੈ ਕਿ ਉਹਨਾਂ ਦੇ ਕੋਲੋਂ ਆਧਾਰ ਕਾਰਡ ਲੈ ਕੇ ਦੇਖੋ,
ਅੱਛਾ, ਆਧਾਰ ਕਾਰਡ ਦੇ- ਲੈ ਕੇ ਫਿਰ
ਹਾਂ, ਫਿਰ ਇਹਨਾਂ ਨੇ ਮਤਲਬ ਕਿ ਰਾਸ਼ਨ ਦਿੱਤਾ, ਉਹ ਵੀ ਆਪਦੇ ਬੰਦਿਆਂ ਨੂੰ।
ਇਸ ਵਕਤ ਸਭ ਤੋਂ ਵੱਡਾ ਪੰਜਾਬ ਦਾ ਬੰਨ ਜਿਹੜਾ ਟੁੱਟਾ ਉਸ ਜਗ੍ਹਾ ਦੇ ਉੱਪਰ ਮੌਜੂਦ ਆ ਤੇ ਗੱਲਬਾਤ ਕਰਾਂਗੇ ਜਿਹਦਾ ਖੇਤ ਆ ਉਸ ਦੀ ਰੇਤ ਆ, ਤੇ ਅੱਜ ਉਸੇ ਜਗ੍ਹਾ ਦੇ ਉੱਪਰ ਮੌਜੂਦ ਆ। ਨਾਲ ਬੰਨ ਦੀਆਂ ਤਸਵੀਰਾਂ ਦਿਖਾਵਾਂਗੇ ਤੇ ਨਾਲ ਜਿਹੜੀ ਜ਼ਮੀਨ ਹੈ ਕਿ ਜਿਹੜੇ ਸੀਐਮ ਭਗਵੰਤ ਸਿੰਘ ਮਾਨ ਹੋਣਾ ਦੇ ਵੱਲੋਂ ਗੱਲਬਾਤ ਸਾਹਮਣੇ ਆਈ ਸੀ ਕਿ ਜਿਹੜਾ ਜਿਹਦੀ ਅ, ਜਿਹੜਾ ਜਿਹਦਾ ਖੇਤ ਹੈ ਉਸ ਦੀ ਰੇਤ ਹੈ। ਤਾਂ ਨੌਜਵਾਨ ਵੀ ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰਨ ਲਈ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਨਾਮ ਮੇਰਾ ਜੀ ਸੰਤੋਖ ਸਿੰਘ।
ਸੰਤੋਖ ਸਿੰਘ ਜੀ, ਕੋਈ ਜਿਹੜਾ ਬੰਨ ਜਿਹੜਾ ਵਾ ਕੋਈ ਮੇਚ ਬਦਾ ਨਜ਼ਰ ਨਹੀਂ ਆ ਰਿਹਾ, ਕਿ ਇਹ ਬੰਨ ਕਿੱਥੇ ਚਲ ਗਿਆ ਸਾਰਾ ਇਹ?
ਇਹਦਾ ਵੀਰ ਜੀ ਪਹਿਲੀ ਗੱਲ ਤੇ ਤੁਸੀਂ ਕਹਿ ਸਕਦੇ ਆ ਕਿ ਪੰਜਾਬ ਦਾ ਸਭ ਤੋਂ ਵੱਡਾ ਬੰਨ ਇਹੋ ਟੁੱਟਾ।
ਅੱਛਾ ਜੀ।
ਇਹਦਾ ਮੇਜ ਘੱਟੋ ਘੱਟ ਨਹੀਂ ਤੇ ਤਿੰਨ ਤੋਂ ਚਾਰ ਕਿਲੋਮੀਟਰ ਏਰੀਆ ਜਿਹੜਾ ਇਹ ਬੰਨ ਟੁੱਟਾ।
ਹੂੰ ਸਾਹਮਣੇ ਹਾਂਜੀ, ਇੱਥੇ ਖੜ੍ਹ ਜਾਓ।
ਇਹਦਾ ਕਾ ਇਹਦਾ ਕਰਕੇ ਸੱਤਰ ਪਰਸੈਂਟ ਪੰਜਾਬ ਦਾ ਜਿਹੜਾ ਦਰਿਆ ਦਾ ਪਾਣੀ ਆ ਉਹ ਸਾਰਾ ਸਾਡੀਆਂ ਜਿਹੜੀਆਂ ਉਪਜਾਊ ਜ਼ਮੀਨਾਂ ਹੁਣ ਹੋ ਗਿਆ।
ਹਾਂਜੀ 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 ਜੀ। ਹੂੰ
ਇਹਦਾ ਕਰਕੇ ਪੰਜਾਂ ਪਿੰਡਾਂ ਦੀ ਘੱਟੋ ਘੱਟ ਨਹੀਂ ਤੇ ਸੱਤ ਹਜ਼ਾਰ ਕਿੱਲਾ ਜਿਹੜੀ ਜ਼ਮੀਨ ਸੀ ਉਹ ਬਿਲਕੁਲ ਬਰਬਾਦ ਹੋ ਗਈ, ਤੇ ਜਿਹਦੇ ਵਿੱਚੋਂ ਘੱਟੋ ਘੱਟ ਨਹੀਂ ਤੇ ਦੋ ਢਾਈ ਹਜ਼ਾਰ ਕਿੱਲੇ 'ਚ ਰੇਤਾ ਪੈ ਗਈ, ਜਿਹੜੀ ਕਿ ਦਰਿਆ ਦੇ ਨਾਲ ਨਾਲ ਹੀ।
ਅੱਛਾ।
ਹੁਣ ਸਭ ਤੋਂ ਵੱਡੀ ਸਾਨੂੰ ਜਿਹੜੀ ਕਹਿ ਦਿੰਦੇ ਕਿ ਜਿਹਦਾ ਖੇਤ ਉਹਦੀ ਰੇਤ ਹੈ ਇਹਦਾ, ਪਰ ਇਹ ਰੇਤ ਦਾ ਅਸੀਂ ਕਰਾਂਗੇ ਕੀ?
ਹੂੰ
ਅੱਧੀ ਤੇ ਮਿੱਟੀ ਆ, ਨਾ ਇਹ ਵੇਚਣ ਦੇ ਆ।
ਹੂੰ
ਦੂਜੀ ਗੱਲ ਇਹ ਆ ਤੇ ਇਹ 'ਤੇ ਮਤਲਬ ਕਿ ਘੱਟੋ ਘੱਟ ਪਰ ਏਕੜ ਤੇ ਦੋ ਲੱਖ ਰੁਪਈਆ ਤੇ ਇਹਨੂੰ ਕੱਢਣ ਦਾ ਖਰਚ ਆਉਂਦਾ।
ਹੂੰ
ਕਿ ਹੁਣ ਜਿਹੜਾ ਜੱਟ ਤੇ ਪਹਿਲਾਂ ਹੀ ਮਾਰਿਆ, ਜਿਹਦਾ ਝੋਨਾ ਵੀ ਗਿਆ, ਪਹਿਲਾਂ ਤੇਈ 'ਚ ਵੀਰੇ ਪਾਣੀ ਆਇਆ, ਉਦੋਂ ਵੀ ਰੇਤਾ ਪੈ ਗਈਆਂ ਜਿਹੜੀਆਂ ਲਾਗੇ ਲਾਗੇ ਪੈਲੀਆਂ ਸੀ ਉਹ ਕੱਢੀਆਂ, ਚੌਵੀ 'ਚ ਇੱਕ ਫਸਲ ਲਈ ਤੇ ਪੱਚੀ 'ਚ ਫੇਰ ਤੁਸੀਂ ਪਾਣੀ ਆ ਗਿਆ। ਹੁਣ ਨਾ ਗਾਂਹ ਕਣਕ ਹੁੰਦਾ ਇਹ ਆ। ਸਾਡੀ ਸਭ ਤੋਂ ਵੱਡੀ ਸਰਕਾਰ ਨੂੰ ਪਹਿਲਾਂ ਬੇਨਤੀ ਆ, ਰਜੋਈ ਵੀ ਆ ਕਿ ਸਾਡਾ ਇੱਥੇ ਗਰਾਊਂਡ ਲੈਵਲ ਤੇ ਆ ਗਏ। ਇਹ ਨਹੀਂ ਕਿ ਤੁਸੀਂ ਸੋਸ਼ਲ ਮੀਡੀਆ ਤੇ ਵੇਖ ਲਿਆ ਤੇ ਕਹਿ ਤਾ ਕਿ ਬਹੁਤ ਕੰਮ ਹੁੰਦੇ ਆ। ਗਰਾਊਂਡ ਲੈਵਲ ਤੇ ਆ ਕੇ ਵੇਖੋ ਕਿ ਕੀ ਹਾਲਾਤ ਨੇ। ਤੁਸੀਂ ਦੇਖ ਸਕਦੇ ਕਿ ਬੰਨ ਦਾ ਅਗਲਾ ਬੰਨਾ ਨਹੀਂ ਦੀਦਾ। ਇਹਦਾ ਕਰਕੇ ਇਹ ਸਾਨੂੰ ਗਾਂਹ ਕਣਕ ਦੀ ਵੀ ਆਸ ਨਹੀਂ ਆ ਤੇ ਜਿਹੜਾ ਖਰਚ ਵਾ ਇਹ ਪੱਲਿਓਂ ਕਰਕੇ ਅਸੀਂ ਪਿਛਲੀ ਵਾਰਾਂ ਬੰਨ ਬੱਧਾ। ਕੋਹ ਸੰਪਰਦਾਵਾਂ ਨੇ ਸਾਡਾ ਸਾਥ ਦਿੱਤਾ, ਬਾਬੇ ਸਰਹਾਲੀ ਵਾਲੇ ਆ, ਬਾਬੇ ਖਡੂਰ ਸਾਹਿਬ ਹੀ ਆ, ਬਸ ਬਾਬੇ ਸੁਰ ਸਿੰਘ ਹੀ ਆ, ਉਹਨਾਂ ਦਾ ਬਹੁਤ ਧੰਨਵਾਦ, ਉਹਨਾਂ ਨੇ ਸਾਥ ਦਿੱਤਾ। ਪਰ ਐਰਕੀ ਜਿਹੜਾ ਵਾ ਇਹ ਮੋਰਚਾ ਬਹੁਤ ਤਗੜਾ ਵਾ, ਛੋਟੀ ਗੱਲ ਨਹੀਂ ਆ। ਘੱਟੋ ਘੱਟ ਨਹੀਂ ਤੇ ਤੁਸੀਂ ਇਹਨੂੰ ਇੱਥੇ ਖਰਚ ਪੰਦਰਾਂ ਸੋਲਾਂ ਕਰੋੜ ਰੁਪਈਆ ਆਊਗਾ ਤਕਰੀਬਨ, ਤੇ ਜਿਹੜਾ ਡੀਜ਼ਲ ਆ, ਮਸ਼ੀਨਰੀ ਆ, ਉਹ ਵੱਖਰੀ। ਜਿਹੜੇ ਐਨ ਆਰ ਆਈ ਵੀਰ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵਾਂ ਕਿ ਸਾਡੀ ਬਾਂਹ ਫੜੋ, ਸਾਨੂੰ ਕੋਈ ਹੋਰ ਚੀਜ਼ ਦੀ ਲੋੜ ਨਹੀਂ, ਸਾਨੂੰ ਡੀਜ਼ਲ ਤੇ ਬੈਗ ਤੇ ਜਿਹੜੇ ਤੋੜੇ ਹੁੰਦੇ ਆ ਜਾਂ ਤਾਰ ਲਾ ਲਓ, ਰੱਸੀ ਲਾ ਲਓ, ਜਿਹੜੀ ਵੀ ਮਟੀਰੀਅਲ ਦੀ ਲੋੜ ਆ ਉਹ ਸਾਨੂੰ ਮੁਹੱਈਆ ਕਰਾਵੇ। ਤੇ ਦੂਜੀ ਗੱਲ ਆ, ਪਹਿਲੀ ਗੱਲ ਤੇ ਕੰਮ ਆ ਸਰਕਾਰ ਦਾ ਵੀਰੇ, ਉਹਨਾਂ ਦੀ ਪਹਿਲ ਬਣਦੀ ਆ, ਪਰ ਉਹਨਾਂ ਨੇ ਹਜੇ ਤੱਕ ਇੱਥੇ ਆ ਕੇ ਸਾਡੀ ਕੋਈ ਬਾਤ ਹੀ ਨਹੀਂ ਪੁੱਛੀ।
ਹੂੰ
ਇੱਕੋ ਵਾਰਾਂ ਸਾਡੇ ਪਿੰਡ ਆਏ ਆ ਆਮ ਆਦਮੀ, ਉਹ ਵੀ ਸਾਨੂੰ ਚਾਰ ਦੇ ਕੇ ਚਲ ਗਏ। ਚਾਰ ਅਸੀਂ ਕੀ ਕਰਨਾ?
ਹੂੰ
ਜਿਹੜਾ ਡੰਗਰਾਂ ਦਾ ਚਾਰਾ ਉਹ ਚਲੋ ਸਾਡੀ ਇੱਕ ਇੱਕ ਦੋ ਦੋ ਕਿੱਲਾ ਜ਼ਮੀਨ ਹੈ ਜਿਹੜੀ ਉੱਤੇ ਆ, ਪਰ ਤਕਰੀਬਨ ਅੱਸੀ ਪਰਸੈਂਟ ਜ਼ਮੀਨ ਸਾਡੀ ਮੰਡ 'ਚ ਆ, ਜਿਹਦੀ ਸਾਰੀ ਆਮਦਨ ਸਾਡੀ ਮੰਡ 'ਚੋਂ ਹੀ ਆਉਂਦੀ। ਮਤਲਬ ਕਿ ਜਿਹੜੀ ਸਾਡੀ ਆਮਦਨ ਆ, ਸਾਡੇ ਪਿੰਡ ਦੀਆਂ ਚੌਂ ਪੰਜਾਂ ਪਿੰਡਾਂ ਦੀ ਜਿਹੜੀ ਆਮਦਨ ਹੁਣ ਬਿਲਕੁਲ ਆ ਪੰਜ ਸਾਲ ਹੋ ਗਏ ਆ, ਘੱਟੋ ਘੱਟ ਪੰਜਾਂ ਸਾਲਾਂ ਦੇ ਵਿੱਚ ਦਸ ਫਸਲਾਂ ਹੋਣੀਆਂ ਚਾਹੀਦੀਆਂ, ਸਾਡੀਆਂ ਚਾਰ ਫਸਲਾਂ ਹੀ ਆ ਵੀਰੇ।
ਅੱਛਾ।
ਚੌਵਾਂ ਫਸਲਾਂ ਦੇ ਵਿੱਚੋਂ ਵੀ ਅਸੀਂ ਘੱਟੋ ਘੱਟ ਨਹੀਂ ਤੇ ਦੋ ਢਾਈ ਫਸਲਾਂ ਜਿਹੜੀਆਂ ਉਹ ਉੱਤੇ ਲਾ ਦੀਆਂ। ਤੇਈ 'ਚ ਜਿਹੜੀਆਂ ਰੇਤਾ ਪਈ ਅੱਜ ਤੱਕ ਨਹੀਂ ਨਿਕਲੀ ਆ। ਨਾਲ ਸਾਡੇ ਵੀਰ ਆ ਜਿਹੜੀਆਂ ਇਹਨਾਂ ਦੀਆਂ ਪੈਲੀਆਂ ਜਿਹੜੀਆਂ ਇੱਥੇ ਲਾਗੇ ਆ ਬਿਲਕੁਲ ਆ, ਤੇ ਆ ਪਿਛਲੇ ਤੁਸੀਂ ਦੇਖ ਲਓ, ਆ ਉੱਤੇ ਮਿੱਟੀ ਆ, ਥੱਲੇ ਰੇਤਾ, ਚਾਰ ਚਾਰ ਫੁੱਟ ਰੇਤਾ ਵਾ।
ਅੱਛਾ, ਇੱਥੇ
ਦੂਜੀ ਗੱਲ ਇਹ ਆ ਕਿ ਆਹ ਦੇਖੋ ਇੱਧਰ ਜਿਹੜਾ ਇਹ ਜਿਹੜਾ ਥਾਂ ਵਾ, ਇਹ ਮਾਲਕੀ ਜ਼ਮੀਨਾਂ ਸਾਡੀਆਂ ਕਿ ਜਿਹੜਾ ਅੱਜ ਇਹ ਦਰਿਆ ਬਣ ਚੁੱਕਾ ਵਾ।
ਇੱਥੇ, ਹਾਂ ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਇਹ ਨਲਾਇਕੀ ਕਿਹਦੀ ਆ? ਸਰਕਾਰ ਦੀ ਆ। ਵਿੱਚ ਵੇਖੋ ਕਿੰਨਾ ਗੰਦ ਪੇ ਲੱਗਿਆ ਦਰਿਆ ਦੇ। ਜੇ ਆਪਾਂ ਨਹਿਰਾਂ ਜਿਹੜੀਆਂ ਰਾਜਸਥਾਨ ਨੂੰ ਐਡਾ ਆਪਾਂ ਤਰਤੀਬ ਨਾਲ ਪਾਣੀ ਦੇ ਸਕਦੇ ਆ, ਕਿਉਂ ਆਪਾਂ ਆਪਦੇ ਪੰਜਾਬ ਆਪਣੇ ਪੰਜਾਬ ਨੂੰ ਨਹੀਂ ਬਚਾ ਸਕਦੇ? ਪਰਲੀ ਸਾਈਡ ਦੇਖ ਲਓ, ਇਹ ਤੁਸੀਂ ਧੂੰਦਿਓ ਲਾ ਲਓ, ਉਹ ਸਾਡੇ ਮੁੰਡੇ ਪਿੰਡ ਤੱਕ ਬਹੁਤਾ ਕੋਈ ਲੰਮਾ ਬੰਨ ਨਹੀਂ ਆ।
ਹੂੰ
ਜੇ ਆਪਾਂ ਤਰਤੀਬ ਛੇ ਸੱਤ ਕਿਲੋਮੀਟਰ ਦਾ ਬੰਨ ਵਾ, ਤੇ ਸਰਕਾਰ ਦੇ ਲਈ ਕੋਈ ਵੱਡਾ ਕੰਮ ਵੀ ਨਹੀਂ ਛੇ ਸੱਤ ਕਿਲੋਮੀਟਰ ਦਾ ਬੰਨ, ਉਹਦੇ ਗਾੜੀ ਨੋਚਾਂ ਲੱਗ ਜਾਣ, ਪੱਕਾ ਹੋ ਜੇ ਤੇ ਸਾਡੀ ਰੋਜੀ ਰੋਟੀ ਬਚੀ ਰਵੇ।
ਬਿਲਕੁਲ
ਨਹੀਂ ਤੇ ਆਉਣ ਵਾਲੇ ਸਮੇਂ ਜਿਹੋ ਜਿਹੇ ਹਾਲਾਤ ਆ ਸਾਡੇ, ਕਿ ਜਾਂ ਤੇ ਅਸੀਂ ਬਾਹਰ, ਨਹੀਂ ਤੇ ਬਾਹਰ ਜਾਵਾਂਗੇ।
ਸੀਐਮ ਸਾਹਿਬ ਨੇ ਇੱਕ ਐਲਾਨ ਕੀਤਾ ਸੀਗਾ ਕਿ ਜਿਹੜਾ ਗੋਰੇ ਆ ਕੇ ਕੰਮ ਕਰਨਗੇ ਪੰਜਾਬ ਦੇ ਵਿੱਚ ਤੇ ਪੰਜਾਬ ਵਾਲੇ ਜਿਹੜੇ ਨੇ ਉਹ ਬਾਹਰ ਭੱਜਦੇ ਜਾ ਰਹੇ ਨੇ।
ਪੰਜਾਬ ਵਾਲੇ ਵੀਰ ਮਾਰੀ ਦੇ ਜਾਂਦੇ, ਕੋਈ ਚਾਅ ਨੂੰ ਨਹੀਂ ਜਾਂਦਾ।
ਹੂੰ
ਅਸੀਂ ਵੀ ਬਾਹਰ ਰਹੇ ਹਾਂ, ਪਰ ਕੋਈ ਚਾਅ ਨੂੰ ਨਹੀਂ ਜਾਂਦਾ ਜਦੋਂ ਇੱਥੇ ਦੀਦਾ ਹੀ ਕੁਛ ਨਹੀਂ।
ਹੂੰ
ਕਿਸਾਨ ਬਹੁਤ, ਪੰਜਾਬ ਦੇ ਜਿਹੜੇ ਨੌਜਵਾਨ ਆ ਕਿਸਾਨੀ ਨਾਲ ਜੁੜੇ ਤੇ ਕਰਨਾ ਵੀ ਚਾਹੁੰਦੇ ਆ, ਪਰ ਜਦੋਂ ਇਹੋ ਜਿਹੀਆਂ ਮਾਰਾਂ ਵੱਜਦੀਆਂ, ਸੱਟਾਂ ਵੱਜਦੀਆਂ, ਜਿਹਦਾ ਕਰ ਕਰ ਪੰਜ ਪੰਜ ਸੱਤ ਸੱਤ ਸਾਲ ਉੱਠ ਨਹੀਂ ਸਕਦੇ। ਤੁਹਾਨੂੰ ਪਤਾ ਪੜ੍ਹਾਈ ਦੇ ਖਰਚੇ ਕਿੰਨੇ ਆ, ਹੈਂ, ਹੋਰ ਘਰਾਂ ਦੇ ਖਰਚੇ ਕਿੰਨੇ ਆ, ਤੇ ਉਹ ਖਰਚੇ ਜੋ ਅਸੀਂ ਖਰਚ ਕੱਢ ਕੇ ਬੰਨ ਬੰਨੀਏ ਤੇ ਫਿਰ ਸਾਡੀ ਕਿੱਦਾਂ ਜਿਹੜੀ ਜੀਵਨ ਜੀਵਨ ਲੀਲਾ ਚੱਲੂਗੀ, ਹੈ? ਇਹਦੇ ਲਈ ਸਾਨੂੰ ਬੇਨਤੀ, ਪਹਿਲੀ ਬੇਨਤੀ ਸਰਕਾਰ ਨੂੰ ਕਿ ਸਾਡੀ ਬਾਂਹ ਫੜੇ।
ਹੂੰ
ਦੂਜੀ ਵੀਰ N R I ਵੀਰ, ਕੋਈ ਵੀ ਸੇਵਾ ਸੰਸਥਾ ਵਾਲੇ ਆ, ਉਹ ਸਾਡੀ ਬਾਂਹ ਫੜਨ, ਸਾਨੂੰ ਡੀਜ਼ਲ ਬੈਗ ਜੋ ਵੀ ਦੇ ਸਕਦੇ ਹੋ।
ਹੂੰ
ਟਰੈਕਟਰ ਵਾਲੇ ਵੀਰ ਜਿਹੜੇ ਮਿੱਟੀ ਲੈ ਕੇ ਆਉਂਦੇ, ਉਹਨਾਂ ਨੂੰ ਬੇਨਤੀ ਇਹ ਹੈ ਕਿ ਟਰੈਕਟਰ ਲਿਆਓ, ਮਿੱਟੀ ਦੀ ਲੋੜ ਨਹੀਂ, ਰੇਤਾ ਬਹੁਤ ਆ। ਪਰ ਇਹ ਹੈ ਕਿ ਇਹ ਹੁਣ ਦੀਦਾ ਹੀ ਕੁਝ ਨਹੀਂ ਸਾਨੂੰ। ਕੋਈ ਸਰਕਾਰ ਇਹੋ ਜਿਹਾ ਕੋਈ ਉਪਰਾਲਾ ਕਰੇ ਕਿ ਮਗਰੋਂ ਪਾਣੀ ਘਟਾ ਦੇ, ਇਹਨਾਂ ਦੇ ਵੱਸ ਹੈ ਸਾਰਾ ਕੁਝ ਇਹਨਾਂ। ਇਹ ਮੈਨ ਮੇਡ ਪਾਣੀ ਯਾਰ ਕੀ ਜਿਹੜੀ ਆਫਤ ਆਈ, ਇਹ ਮੈਨ ਮੇਡ ਆ, ਕੁਦਰਤੀ ਆਫਤ ਨਹੀਂ ਆਪਾਂ ਇਹਨੂੰ ਕਹਿ ਸਕਦੇ। ਕਿਉਂ ਅੱਜ ਕੱਲ੍ਹ ਹਰ ਕੋਈ ਇਹਨੂੰ ਪੰਜ ਦਿਨ ਪਹਿਲਾਂ ਪਤਾ ਲੱਗ ਜਾਂਦਾ ਕਿ ਮੀਂਹ ਪੈਣ ਵਾਲਾ। ਕਿਉਂ ਸਰਕਾਰ ਨੂੰ ਪਤਾ ਨਹੀਂ ਦੋ ਮਹੀਨੇ ਪਹਿਲਾਂ ਕਿ ਡੈਮ 'ਚ ਇੰਨਾ ਪਾਣੀ ਹੋ ਗਿਆ, ਵੱਧ ਗਿਆ, ਘਟ ਗਿਆ? ਸਾਰਾ ਕੁਝ ਇਹਨਾਂ ਦੇ ਵੱਸ ਆ ਜੇ ਕਰਨਾ ਚਾਹਣ। ਜੇ ਮੰਨ ਲਾ ਕਿ ਇਹ ਤੋਂ ਹਰੀਕਿਆਂ ਤੋਂ ਰਾਜਸਥਾਨ ਨੂੰ ਪਾਣੀ ਦੇ ਸਕਦੇ ਆ ਤਰਤੀਬ ਕਰਕੇ, ਇਹ ਪਾਣੀ ਹਰੀਕਿਆਂ ਤੱਕ ਨਹੀਂ ਖੜ ਸਕਦੇ? ਦਸ ਹਜ਼ਾਰ ਕਿੱਲਾ ਇੱਧਰ ਡੁੱਬਿਆ, ਦਸ ਹਜ਼ਾਰ ਕਿੱਲਾ ਉੱਧਰ ਡੁੱਬਿਆ, ਵੀਹ ਹਜ਼ਾਰ ਕਿੱਲਾ ਇੱਥੇ ਇੱਥੇ ਨੁਕਸਾਨ ਹੋ ਗਿਆ। ਤੁਸੀਂ ਹਿਸਾਬ ਲਾ ਲਓ, ਪਰ ਏਕੜ ਅੱਸੀ ਹਜ਼ਾਰ ਰੁਪਈਏ ਨਾਲ ਕਿੰਨੇ ਅਰਬਾਂ ਰੁਪਈਆਂ ਦਾ ਨੁਕਸਾਨ ਹੋਇਆ।
ਇਸ ਵਾਰ ਵੀਹ ਹਜ਼ਾਰ ਰੁਪਏ ਦਾ ਐਲਾਨ ਕੀਤਾ ਸੀਐਮ ਭਗਵੰਤ ਸਿੰਘ ਮਾਨ ਨੇ।
ਵੀਹ ਹਜ਼ਾਰ ਰੁਪਈਆ ਪਰ ਏਕੜ ਦਾ ਉਹਨਾਂ ਐਲਾਨ ਤੇ ਕੀਤਾ ਵਾ, ਪਰ ਘੱਟੋ ਘੱਟ ਤੇ ਪੰਜੀ ਛੇ ਪੰਜੀ ਹਜ਼ਾਰ ਦੇ ਲਾਗੇ ਸਾਡਾ ਖਰਚ ਪਹੁੰਚਦਾ ਮੰਡ ਦਾ ਕਰਕੇ।
ਹੂੰ
ਕਿਉਂ ਸਾਨੂੰ ਆਉਣ ਜਾਣ 'ਚ ਰੋਜ਼ ਜਿਹੜਾ ਖਰਚ ਹੈ, ਡੀਜ਼ਲ ਪੈਟਰੋਲ ਉਹ ਵੱਖਰਾ, ਪੰਜੀ ਹਜ਼ਾਰ ਰੁਪਈਆ ਸਾਡਾ ਪਰ ਏਕੜ ਖਰਚ ਹੀ ਆਉਂਦਾ ਵਾ, ਤੇ ਵੀਹ ਹਜ਼ਾਰ ਨਾਲ ਅਸੀਂ ਕਰਾਂਗੇ ਕੀ? ਦੂਜੀ ਗੱਲ, ਜਿਹੜੀ ਰੇਤ ਵਾ, ਇਹਦੀ ਜਿਹੜੀ ਕਢਾਈ ਆ ਉਹ ਦੋਵਾਂ ਮਹੀਨਿਆਂ ਦਾ ਟਾਈਮ ਆ।
ਹਾਂ
ਹੁਣ ਤੁਸੀਂ ਦੇਖ ਸਕਦੇ ਜਿਹੜਾ ਇਹ ਹਾਲਾਤ ਵਾ, ਇਹ ਮਹੀਨੇ ਤੱਕ ਤੇ ਜੇ ਪਾਣੀ ਇਦਾਂ ਰਿਹਾ ਤੇ ਇਹਨੇ ਛੇ ਮਹੀਨੇ ਵੱਤਰ ਨਹੀਂ ਆਉਣਾ।
ਹੂੰ
ਜੇ ਕੋਈ ਵੱਜ ਗਿਆ, ਤਰਤੀਬ ਹੋਈ, ਫੇਰ ਇਹਦੀ ਆਸ ਆ ਗਈ ਮਹੀਨੇ ਨੂੰ ਵੱਤਰ ਆ ਜੇ, ਤੇ ਮੁੜ ਕੇ ਦੋਵਾਂ ਮਹੀਨਿਆਂ 'ਚ ਕੱਢ ਕੇ ਕਿੱਥੇ ਲੈ ਜਾਂਗੇ? ਸਾਨੂੰ ਘੱਟੋ ਘੱਟ ਸਾਲ ਦਾ ਟਾਈਮ, ਸਾਲ ਦੀ ਸਾਡੀ ਆਮਦਨ ਦਿੱਤੀ ਜਾਵੇ। ਬਾਕੀ ਜੇ ਸਰਕਾਰ ਆਪਦੀ ਕੋਈ ਸਾਧਨ ਭੇਜ ਕੇ ਕੱਢ ਸਕਦੀ ਆ, ਉਹ ਵੱਖਰੀ ਗੱਲ ਆ, ਕੱਢ ਕੇ ਇਹਨੂੰ ਬੰਨ ਤੇ ਪਾ ਦਈਏ।
ਉਹ ਕਹਿੰਦੇ ਦੇਖਿਆ ਜਾਵੇ ਰਸਤੇ ਵੀ ਉਸ ਤਰੀਕੇ ਨਾਲ ਪਹਿਲਾਂ ਬੰਨ ਸਾਡਾ ਖਰਚਾ ਬਹੁਤ ਆਵੇਗਾ, ਬੰਨ ਤੋਂ ਬਾਅਦ ਖੜਨ ਵਾਲੇ ਰੋਡ ਵੀ ਨਹੀਂ ਹੈਗੇ ਜਿੱਥੇ ਕਿ ਰੇਤ ਖੜਨਗੇ ਕਿੱਥੇ, ਵਰਤੂ ਕੌਣ ਇਸ ਨੂੰ ਇੰਨੀ ਰੇਤ ਨੂੰ?
ਗੱਲ ਤੇ ਇਹੋ ਹੀ ਹੈ ਨਾ, ਤਕਰੀਬਨ ਸੱਠ ਪਰਸੈਂਟ ਦਾ ਪੰਜਾਬ ਡੁੱਬ ਗਿਆ।
ਹੂੰ
ਰੇਤ ਹੁਣ ਵਰਤੂ, ਅੱਬਲ ਤੇ ਰੇਤ ਵਰਤਣ ਵਾਲੀ ਹੈ ਹੀ ਨਹੀਂ ਹੈ, ਕਿਉਂਕਿ ਵਿੱਚ ਮਿੱਟੀ ਆ।
ਹੂੰ ਇਹ ਸੜਕਾਂ ਦੇ ਕੰਮ ਆ ਸਕਦੀ ਹੈ।
ਤਕਰੀਬਨ ਸੜਕਾਂ, ਹਾਂ, ਸੜਕ ਦੇ ਕੰਮ ਆ ਸਕਦੀ ਭਰਤੀ ਦੇ, ਉਹ ਵੀ ਤੁਸੀਂ ਵੇਖ ਲਓ ਠੇਕੇਦਾਰਾਂ ਨੇ ਐਡੀ ਦੂਰ ਤੱਕ ਆਉਣਾ ਨਹੀਂ। ਤੁਸੀਂ ਦੇਖਿਆ ਰਸਤਾ ਪੰਜ ਕਿਲੋਮੀਟਰ ਦਾ ਰਸਤਾ, ਉਹ ਵੀ ਕੱਚਾ। ਅਗਲੇ ਕਹਿੰਦੇ ਕਿ ਪੱਕੇ ਥਾਂ ਕਿਉਂ, ਗੌਰਮੈਂਟਾਂ ਦਾ ਪੈਸਾ, ਐਡੀ ਦੂਰ ਤੱਕ ਠੇਕੇਦਾਰ ਕੋਈ ਆਉਂਦਾ ਹੀ ਨਹੀਂ, ਮਾਰ ਹੀ ਨਹੀਂ ਕਰਦਾ। ਤੇ ਬਾਕੀ ਉਹਨਾਂ ਦੇ ਸਾਧਨ ਨਿਕਲਣ ਲਈ ਰਾਹ ਹੈ ਨਹੀਂ।
ਹਾਂ,
ਰਾਹ ਹੋਵੇ ਕੋਈ ਵੱਡੀਆਂ, ਜਿੱਦਾਂ ਉਹ ਟਰੱਕਾਂ ਹੀ ਖੜਨਗੇ, ਟਿੱਪਰ ਆਉਣਗੇ, ਟਿੱਪ ਹਾਂ ਟਿੱਪਰ ਲੰਘਣਗੇ ਕਿੱਦਾਂ?
ਹੂੰ ਟਿੱਪਰ ਲੰਘਣ ਕਿੱਦਾਂ?
ਹੁਣ ਖਾਲੀ ਟਰਾਲੀ ਅਸੀਂ ਮਸਾਂ ਲੈ ਗਏ ਆ, ਉਹ ਵੀ ਸੰਗਤੀ ਪੰਜ ਸੱਤ ਦਸ ਜਣੇ ਜਿਹੜੇ ਆਏ ਆ, ਤੇ ਉਹ ਕਿੱਦਾਂ ਲੈ ਕੇ ਜਾਣਗੇ? ਇਹਨੂੰ ਕੋਈ ਤਰਤੀਬ ਇੱਥੇ ਕਰਨ, ਸਾਨੂੰ ਸਾਧਨ ਇਹੋ ਜਿਹੇ ਦੇਣ, ਵੱਡੀਆਂ ਵੱਡੀਆਂ ਪੋਕ ਲੈਣਾ ਕੱਢ ਕੇ ਅਸੀਂ ਬੰਨ ਤੇ ਹੀ ਪਾ ਦਈਏ ਇਹਨੂੰ, ਜਿੱਦਾਂ ਲਾਗੇ ਲਾਗੇ ਜਿਹੜੇ ਵੀਰਾਂ ਦੇ ਪਈ ਆ। ਹੁਣ ਕਈ ਵੀਰ ਸਾਡੇ ਇਹੋ ਜਿਹੇ ਵੀ ਹੈਗੇ ਆ ਜਿਨ੍ਹਾਂ ਨੇ ਮਾਰੀ ਦਿਆਂ ਨੇ ਆਪਦੀ ਪੈਲੀ ਦੇ ਘੇਰੇ ਘੇਰੇ ਬੰਨ ਬੰਦਾ।
ਹੂੰ
ਕਿਉਂ? ਕਿ ਜਦੋਂ ਹਰ ਵਾਰੀ ਹੜ੍ਹ ਆ ਜਾਣਾ, ਹਰ ਵਾਰੀ ਮਾਰ ਪੈਣੀ, ਤੇ ਮਾਰੀ ਦੇ ਜਿਹਨਾਂ ਚਲੋ ਜ਼ਮੀਨ ਜ਼ਿਮੀਂਦਾਰ ਵੱਡਾ ਉਹਨੇ ਤੇ ਬੰਨ ਲਿਆ, ਤੇ ਜਿਹੜੇ ਛੋਟੇ ਜ਼ਿਮੀਂਦਾਰ ਦੋ ਕਿੱਲੇ ਵਾਲੇ, ਚਾਰ ਕਿੱਲੇ ਵਾਲੇ, ਉਹ ਕੀ ਕਰਨਗੇ?
ਹੂੰ
ਰੇਤਾਂ ਨੂੰ ਖੜਨਗੇ ਕਿੱਥੇ? ਇਹ ਮੈਂ ਬੇਨਤੀ ਕਰਨਾ ਚਾਹੁੰਦਾ ਨਾ, ਜਿਹਦਾ ਖੇਤ ਉਹਦੀ ਰੇਤ, ਪਰ ਰੇਤ ਨੂੰ ਅਸੀਂ ਕਰਾਂਗੇ ਕੀ?
ਹੂੰ
ਸਰਕਾਰ ਨੂੰ ਚਾਹੀਦਾ ਵਾ ਇਹ ਕਿ ਜੱਟ ਨੂੰ ਜ਼ਮੀਨ ਬਣਾ ਕੇ ਦੇਵੇ। ਕਿਉਂ? ਇਹ ਕੋਈ ਅਸੀਂ ਦਰਿਆ ਦੀਆਂ ਨਹੀਂ, ਪਰ ਜਿਹੜੀ ਇਹ ਜ਼ਮੀਨ ਉਪਜਾਊ ਕਰਨੀ ਹੈ, ਜਿੱਦਾਂ ਸਾਡੀਆਂ ਉਪਜਾਊ ਜ਼ਮੀਨਾਂ ਸੀ, ਤੇ ਇਹ ਕਰਨ ਲਈ ਬਾਅਦ ਜਿਹੜਾ ਉੱਥੇ ਖਰਚ ਚਾਹੀਦਾ, ਠੇਕਾ ਤੇ ਚਲੋ ਸੱਠ ਹਜ਼ਾਰ ਦੇ ਕਣਕ ਨਿਕਲੀ, ਪਰ ਇੰਨਾ ਦੇਣਾ ਨਹੀਂ ਆ ਕਿਸੇ ਨੇ, ਨਹੀਂ ਦੇਣਾ।
ਨਹੀਂ ਦੇਣਾ ਨਾ,
ਅੱਜ ਤੱਕ ਜਿਹੜੇ ਪਹਿਲਾਂ ਵੀ ਜਿਹੜੇ ਸਾਡੇ ਆਉਂਦੇ ਰਹੇ ਆ ਖਰਚ, ਪੰਜ ਹਜ਼ਾਰ ਪਹਿਲਾਂ ਆਉਂਦਾ ਰਿਹਾ, ਮੁੜ ਕੇ ਦਸ ਹਜ਼ਾਰ, ਉਹਦੇ ਵਿੱਚੋਂ ਵੀ ਅੱਧੇ ਸਰਕਾਰੀ ਅਫਸਰ ਖਾ ਜਾਂਦੇ। ਦਸ ਹਜ਼ਾਰ ਆਉਂਦਾ ਤੇ ਉਹਦੇ ਵਿੱਚੋਂ ਪੰਜ ਹਜ਼ਾਰ ਸਿਰਫ ਕਿਸਾਨ ਦੀ ਜੇਬ 'ਚ ਪੈਂਦਾ ਵਾ।
ਕਿਉਂਕਿ ਇਸ ਵਾਰ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਐਲਾਨ ਆਇਆ ਕਿ ਮੈਂ ਜਿਹੜੇ ਸਭ ਤੋਂ ਪਹਿਲਾਂ ਜੇਕਰ ਸਾਡੀ ਸਰਕਾਰ ਬਣੂਗੀ, ਸਭ ਤੋਂ ਪਹਿਲਾਂ ਅਸੀਂ ਬੰਨ ਜਿਹੜੇ ਨੇ ਪੱਕੇ ਕਰ ਦਿਆਂਗੇ। ਉਹਨਾਂ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ?
ਪਹਿਲਾਂ ਦੀ ਤੁਸੀਂ ਦੇ ਦੇਖ ਸਕਦੇ ਹੋ ਕਿ ਅੱਜ ਤੋਂ ਪੰਜ ਵੀਹ ਸਾਲ ਪਹਿਲਾਂ ਹੈ ਕਿੰਨੇ ਚਿਰ ਉਹਨਾਂ ਸਰਕਾਰ ਰਹੀ, ਉਦੋਂ ਵੀ ਇਹ ਬੰਨ ਆਇਆ ਸੀ, ਉਦੋਂ ਕਰ ਦਿੰਦੇ ਪੱਕੀ। ਚਲੋ ਅਸੀਂ ਇਹ ਨਹੀਂ ਚਾਹ ਰਹੇ ਕਿ ਜੇ ਉਹਨਾਂ ਦੀ ਆ ਜੇ, ਅਸੀਂ ਉਹਨਾਂ ਗੜੀ ਬੇਨਤੀ ਕਰਦੇ ਹਾਂ ਕਿ ਚਲੋ ਜੇ ਕਰਦੇ ਤੇ ਬਹੁਤ ਹੀ ਵੱਡਾ ਪ੍ਰਕਾਰ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਵਾ, ਪੀੜ੍ਹੀਆਂ ਜੇ ਕਹਿ ਸਕਦੇ ਹਾਂ ਆਪਾਂ ਕਿ ਉਹ ਰੋਟੀ ਜੋਗੇ ਹੋ ਜਾਣਗੀਆਂ, ਨਹੀਂ ਤੇ ਬਾਹਰ ਧੱਕੇ ਖਾਣਗੇ।
ਹੂੰ
ਬਾਹਰ ਵਾਲਾ ਵੀ ਤੁਸੀਂ ਹਾਲ ਦੇਖ ਲਓ, ਉਹ ਵੀ ਮਾਈਗ੍ਰੇਸ਼ਨ ਪਛਾਣ ਨੂੰ ਆਉਂਦੀ ਆ, ਇੱਧਰ ਨੂੰ ਆਉਂਦੀ ਆ, ਕਿਉਂਕਿ ਉੱਧਰ ਪੜ੍ਹਾਈਆਂ ਦੇ ਖਰਚੇ ਵੱਧ ਗਏ, ਕੰਮ ਮਿਲ ਨਹੀਂ ਦਿਆ, ਤੇ ਆਉਣ ਦੇ ਪਿਛਾਂ ਖੇਤੀ ਦੇ ਮੁੰਡੇ ਜੁੜਦੇ ਬੜਾ ਵਧੀਆ।
ਸਹੀ ਗੱਲ।
ਸਾਡੇ ਵੀਰ ਭਰਾ ਜਿਹੜੇ ਮੇਰੇ ਸਗੇ ਸਾਡੇ ਸਭ ਮੁੰਡੇ ਖੇਤੀ ਕਰਦੇ, ਪਰ ਇਹ ਆ ਖੇਤੀ ਲਾਹੇਵੰਦ ਧੰਦਾ ਹੈ ਆ, ਪਰ ਜੇ ਆ ਮਾਰਾਂ ਨਾ ਪੈਣ, ਅਸੀਂ ਹੋਰ ਕੋਈ ਨਹੀਂ ਚਾਹੁੰਦੇ, ਬਸ ਆ ਮਾਰਾਂ ਤੋਂ ਸਾਨੂੰ ਬਚਾ ਲੇ ਕੋਈ।
ਹੂੰ ਜਿਸ ਤਰ੍ਹਾਂ ਅਠਾਸੀ ਵਾਲੇ ਹੜ੍ਹ ਆ ਗਏ, ਤੇਈ ਵਾਲੇ ਆ ਗਏ, ਇਸ ਤਰੀਕੇ ਦੀਆਂ ਕਾਫੀ ਕਿਸਾਨ ਨੂੰ ਮਾਰਾਂ ਪੈ ਰਹੀ।
ਤੁਸੀਂ ਹਿਸਾਬ ਲਾ ਲਓ ਕਿ ਚਲੋ ਅਠਾਸੀ ਦਾ ਤੇ ਅਸੀਂ ਨਹੀਂ ਦੇਖਿਆ, ਉਹ ਤੋਂ ਬਾਅਦ ਛੋਟੇ ਛੋਟੇ ਤੇ ਪਹਿਲਾਂ ਆਉਂਦੇ ਰਹੇ।
ਹੂੰ ਬਜ਼ੁਰਗ ਦੱਸਦੇ ਰਹੇ ਆ ਕਿ ਅਠਾਸੀ ਵਾਲੇ, ਪਰ ਐਰ ਕੀ ਵੇਖਣੇ ਪਏ।
ਹਾਂ ਅਠਾਸੀ, ਹਾਂ ਅਠਾਸੀ ਵਾਲੇ ਅਸੀਂ ਤੇ ਉਹਨਾਂ ਦੇ ਐਰਕੀ ਵੇਖੇ ਆ, ਮੈਂ ਗਿਆਰਾਂ 'ਚ ਵੇਖਿਆ, ਗਿਆਰਾਂ ਤੋਂ ਬਾਅਦ ਸਤਾਰਾਂ 'ਚ, ਫਿਰ ਉੱਨੀ 'ਚ, ਫਿਰ ਤੇਈ 'ਚ, ਫਿਰ ਪੱਚੀ 'ਚ।
ਹੂੰ
ਆ ਜਿਹੜੇ ਵੀਰ ਲਾਗੇ ਖਲੋਤੇ ਆ, ਘੱਟੋ ਘੱਟ ਨਹੀਂ ਤੇ ਤਿੰਨ ਵਾਰਾਂ ਜਿਹੜਾ ਪਾਣੀ ਮਗਰ ਆਇਆ ਵਾ, ਤਿੰਨੇ ਵਾਰਾਂ ਇਹਨਾਂ ਦੀ ਪੈਲੀ 'ਚ ਰੇਤਾ ਪਈ, ਬੜੇ ਇਹਨਾਂ ਸਹਿਯੋਗ ਦਿੱਤਾ, ਧੰਨ ਪੈ ਗਈ ਘੱਟੋ ਘੱਟ ਨਹੀਂ ਤੇ ਆਪਣੇ ਅੱਧੇ ਕਿੱਲੇ ਜਿਹਦੇ ਤੀਹ ਫੁੱਟ ਡੂੰਘਾ ਸੀ, ਉਹ ਪੂਰਲੀ ਸਾਰਾ ਖਰਚਾ ਇਹਨਾਂ ਪੱਲਿਓਂ ਲਾਇਆ।
ਹੂੰ ਹੂੰ ਅੱਛਾ।
ਹਾਂ, ਪੱਲਿਓਂ ਲਾ ਕੇ ਅਸੀਂ ਉਹ ਢੰਨ ਪੂਰੀ ਕਿ ਬੰਨ ਪੱਕਾ ਰਵੇ। ਚਲੋ ਇਹ ਸਾਲ ਉਹਨੇ ਕੱਢ ਲਿਆ, ਪਰ ਜਦੋਂ ਉਹ ਹੈ ਤੇ ਇਹ ਨਾ ਕਿ ਟੈਂਪਰੇਰੀ ਆ, ਜੇ ਕੋਈ ਪੱਕੇ ਤੌਰ ਤੇ ਹੋਵੇ ਤੇ ਉਹ ਪੱਕਾ ਰਵੇ, ਗਾੜੀ ਨੋਚਾਂ ਪੱਕੀਆਂ ਲੱਗਣ, ਤਰਤੀਬ ਨਾਲ ਕੰਮ ਹੋਵੇ ਹੈ, ਤੇ ਪੱਲਿਓਂ ਖਰਚ ਲਾ ਕੇ ਕਿੰਨਾ ਕੁ ਚਿਰ ਕਰ ਲਾਂਗੇ? ਹੁਣ ਤੁਸੀਂ ਹਿਸਾਬ ਲਾ ਲਓ ਕਿ ਆ ਹੁਣ ਵੀਹ ਕਰੋੜ ਦਾ ਕੰਮ ਆ, ਤੇ ਹੁਣ ਪੱਲਿਓਂ ਕਿੰਨਾ ਕੁ ਲਾ ਲਾਂਗੇ ਅਸੀਂ?
ਹੂੰ ਕੋਈ ਕਿਸਾਨ ਉਹ ਕਿੰਨਾ ਖਰਚਾ ਖਰਚਾ ਕਰੇਗਾ ਉਹਦੇ ਪਰਿਵਾਰ ਦਾ ਗੁਜ਼ਾਰਾ ਕਰਨਾ, ਜਿਹੜੀ ਕਿਸਾਨ ਦੀ ਜ਼ਮੀਨ ਤੇ ਜਿਹਦੇ ਤੋਂ ਉਹਨੇ ਕਮਾਉਣਾ ਵਾ ਉਹੀ ਉਹ ਖਤਮ ਹੋ ਗਈ ਉਹਦੀ ਤੇ।
ਬਾਕੀ ਇਹੋ ਨਾ ਗੱਲ, ਹੁਣ ਘਰ ਦਾ ਖਰਚ ਵਾ, ਹੈ ਸਕੂਲਾਂ ਦੀਆਂ ਫੀਸਾਂ, ਨਿਆਣਿਆਂ ਦੀਆਂ ਕਿੰਨੀਆਂ ਕਿੰਨੀਆਂ ਫੀਸਾਂ ਵਾ, ਹੋਰ ਰੋਜ਼ਾਨ ਰੋਜ਼ ਦਾ ਖਰਚ ਵਾ ਉਹਦਾ, ਤੇ ਉਹ ਮਤਲਬ ਕਿ ਆਪ ਦਾ ਚਲੋ ਸਾਡਾ ਗੁਜ਼ਾਰਾ ਹੁੰਦਾ। ਅਸੀਂ ਇਹ ਨਹੀਂ ਗਾ ਕਹਿ ਦਿੰਦੇ ਕਿ ਲੋਕੀ ਆਖ ਦਿੰਦੇ ਕਿ ਖੇਤੀ 'ਚ ਨਹੀਂ ਗੁਜ਼ਾਰਾ ਸਾਡਾ ਹੁੰਦਾ ਵਾ, ਪਰ ਜੇ ਆਫਤਾਂ ਨਾ ਪੈਣ, ਆਫਤਾਂ ਇਹ ਪੈ ਨਹੀਂ ਸਕਦੀਆਂ। ਜੇ ਚਾਹਵੇ ਗੌਰਮੈਂਟ ਚਾਹਵੇ ਸਭ ਕੁਝ ਹੋ ਸਕਦਾ। ਅੱਗੇ ਕਹਿ ਸਕਦੇ ਨਾ ਕਿ ਸਮੁੰਦਰਾਂ 'ਚ ਪੁਲ ਬਣ ਸਕਦੇ ਆ, ਤੇ ਇਹ ਤੇ ਕੋਈ ਵੱਡੀ ਗੱਲ ਨਹੀਂ ਆ। ਸਾਡਾ ਇੱਥੋਂ ਇਲਾਕਾ ਪੰਜ ਜਾਂ ਛੇ ਕਿਲੋਮੀਟਰ ਦਾ ਬੰਨ੍ਹ ਇਹ ਪੱਕਾ ਹੋ ਜੇ ਤੇ ਸਾਡੀ ਦਸ ਹਜ਼ਾਰ ਏਕੜ ਇਹ ਜ਼ਮੀਨ ਆ ਨਾ ਜਿਹੜੀ, ਇਹ ਪੱਕੇ ਤੌਰ ਤੇ ਐਨ ਵਧੀਆ, ਇਹਦੇ ਵਿੱਚ ਸਾਡਾ ਸਰਕਾਰ ਦਾ ਵੀ ਆ, ਹਰ ਵਰਗ ਦਾ ਫਾਇਦਾ, ਮਜ਼ਦੂਰ ਵਰਗ ਹੋਇਆ, ਹਰ ਵਰਗ ਇਹਨੂੰ ਕਹਿ ਸਾਡਾ ਨਹੀਂ ਆ, ਹਰ ਇੱਕ ਵਰਗ ਦਾ ਫਾਇਦਾ ਵਾ। ਕਿੰਨੇ ਹੁਣ ਕਿੰਨਿਆਂ ਦਾ ਨੁਕਸਾਨ ਹੋਇਆ, ਹੁਣ ਇਹ ਝੋਨੇ ਮਾਰ ਆੜ੍ਹਤੀਆਂ ਦਾ ਨੁਕਸਾਨ, ਦੁਕਾਨਦਾਰਾਂ ਦਾ, ਮਿਸਤਰੀ, ਜਿੱਦਾਂ ਹਰ ਸ਼ੈ ਦਾ, ਹਰ ਬੰਦੇ ਦਾ ਨੁਕਸਾਨ ਹੋਇਆ ਵਾ। ਹਰ ਤੱਕ ਇਹ ਨੁਕਸਾਨ ਪਹੁੰਚੇ, ਭਾਵੇਂ ਮਹਿਸੂਸ ਕਰੇ ਜਾਂ ਨਾ ਕਰੇ, ਪਰ ਹਰ ਤੱਕ ਉਹਦਾ ਨੁਕਸਾਨ ਤੇ ਪਹੁੰਚੇ ਪਹੁੰਚਿਆ ਵਾ। ਪਰ ਵੱਡੀ ਗੱਲ ਇਹੋ ਹੀ ਆ,
ਖਾਣ ਪੀਣ ਦੀ ਲੋੜ ਨਹੀਂ, ਡੀਜ਼ਲ ਦੀ ਪੈ ਸਕਦੀ ਜ਼ਿਆਦਾ ਹੁਣ ਤੇ।
ਹਾਂ, ਖਾਣ ਪੀਣ ਦੀ ਸਾਨੂੰ ਕੋਈ ਲੋੜ ਨਹੀਂ, ਕੋਈ ਨਹੀਂ, ਕੋਈ ਚਾਰਾ ਨਹੀਂ ਚਾਹੀਦਾ, ਕੋਈ ਕੁਝ ਨਹੀਂ, ਸਾਨੂੰ ਸਿਰਫ ਡੀਜ਼ਲ, ਜੰਬੋ ਬੈਗ, ਤਾਰ ਵਗੈਰਾ ਜਿਹੜੀ ਵੀ ਕੰਮ ਆਉਂਦੀ ਹੈ ਇੱਥੇ, ਉਹ ਸਾਨੂੰ ਚਾਹੀਦੀ। ਐਨ ਆਰ ਆਈ ਵੀਰ, ਇਹ ਸਾਡੇ ਮੋਤਬਾਰ ਬੰਦੇ, ਇਹਨਾਂ ਦੇ ਅਕਾਊਂਟ 'ਚ ਜਾਂ ਕੋਈ ਉੱਦਾਂ ਡੀਜ਼ਲ ਭੇਜਣਾ ਚਾਹੁੰਦਾ, ਡੀਜ਼ਲ ਟੈਂਕਰ ਭੇਜਦੇ, ਜਿੱਦਾਂ ਵੀ ਕੋਈ ਮਦਦ ਕਰਨਾ ਚਾਹੁੰਦਾ, ਅਸੀਂ ਬੇਨਤੀ ਕਰਦੇ ਹਾਂ ਜਿਹੜੀਆਂ ਸਮਾਜ ਸੰਸਥਾਵਾਂ ਉਹਨਾਂ ਨੂੰ ਵੀ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਬਹੁਤ ਸੇਵਾ ਕਰਦੇ ਸਤਿਕਾਰਯੋਗ ਸਾਰੇ, ਪਰ ਸਾਡੀ ਵੀ ਸਾਰ ਲਓ। ਇੱਥੇ ਅੱਜ ਤੱਕ ਕੋਈ ਵੀਰ ਨਹੀਂ ਆਇਆ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ N R I T V ਦਾ ਕਿ ਤੁਸੀਂ ਸਾਡੇ ਪਹਿਲੀ ਵਾਰ ਪਹੁੰਚੇ। ਬਹੁਤ ਬਹੁਤ ਵੀਰ ਜੀ ਤੁਹਾਡਾ ਧੰਨਵਾਦ ਵਾ ਆਉਣ ਤੇ। ਪਰ ਇਹ ਹੈ ਕਿ ਪਹਿਲਾਂ ਸਰਕਾਰ ਨੂੰ ਵੇਖਣਾ ਚਾਹੀਦਾ, ਕੋਈ ਤੇ ਨੁਮਾਇੰਦਾ ਪਹੁੰਚੇ, ਕੋਈ ਮੌਜੂਦਾ ਸਰਕਾਰ ਵਾ, ਪੂਰੀ ਪਾਵਰ ਆ।
ਫੇਸਬੁੱਕ ਤੇ ਪੋਸਟਾਂ ਬਹੁਤ ਪੈ ਰਹੀਆਂ ਕਿ ਅਸੀਂ ਜ਼ਮੀਨੀ ਗਰਾਊਂਡ ਜ਼ੀਰੋ ਰਿਪੋਰਟ ਦੇਖ ਕੇ ਆਏ ਆ, ਇਸ ਤਰੀਕੇ ਦੀਆਂ ਪ੍ਰਸ਼ਾਸਨ ਦੇ ਵੱਲੋਂ ਬੜੀਆਂ ਪੋਸਟਾਂ ਪਾਈਆਂ ਜਾ ਰਹੀਆਂ ਕਿ ਅਸੀਂ ਜਿਹੜਾ ਬੰਨ ਪੱਕੇ ਕਰਨ ਦੀ ਜਿਹੜੀ ਆ ਅਸੀਂ ਪਲਾਨ ਬਣਾ ਲਿਆ ਵਾ, ਇਸ ਤਰੀਕੇ ਨਾਲ ਅਸੀਂ ਕਿਸਾਨਾਂ ਨਾਲ ਮਿਲ ਆਏ ਆ, ਕਿਸਾਨ ਖੁਸ਼ ਨੇ, ਬੇੜੇ ਅਸੀਂ ਦਿੱਤੇ ਆ, ਬੇੜੀ ਦੇ ਵਿੱਚ ਜਾ ਕੇ ਰਾਸ਼ਨ ਪਹੁੰਚਾਤਾ ਕਿਸਾਨਾਂ ਤੱਕ, ਜਿਹੜੇ ਆ ਇਸ ਤਰੀਕੇ ਦੀਆਂ ਵੀ ਬਹੁਤ ਸਾਰੀਆਂ ਪੋਸਟਾਂ ਪੈ ਰਹੀਆਂ ਨੇ।
ਉਹ ਸੋਸ਼ਲ ਮੀਡੀਆ ਦੀ ਹਕੀਕਤ ਆ, ਇਹ ਜਿਹੜੀ ਗਰਾਊਂਡ ਲੈਵਲ ਦੀ ਹਕੀਕਤ ਆ, ਇਹ ਤੁਸੀਂ ਵੇਖ ਲਈ ਆ। ਬਾਕੀ ਚਲੋ ਉਹਨਾਂ ਆਪਦੇ ਹੋਰ ਥਾਵਾਂ ਤੇ ਕਹਿ ਸਕਦੇ ਆ ਆਪਾਂ ਕਿ ਸਾਰ ਲਈ ਹੋਵੇ, ਪਰ ਇੱਥੇ ਆਉਣ ਦਾ ਤੁਸੀਂ ਰਾਹ ਹੀ ਨਹੀਂ ਹੈਗਾ। ਰਾਹ ਤੁਸੀਂ ਦੇਖ ਕੇ ਆਏ ਆ ਕਿ ਤਿੰਨ ਚਾਰ ਕਿਲੋਮੀਟਰ ਦਾ ਏਰੀਆ ਜਿਹੜਾ ਵਾ ਉਹ ਤੁਰ ਕੇ, ਜਾਂ ਕੋਈ ਟਰੈਕਟਰ ਵੱਡਾ ਹੋਵੇ ਉਹ ਲਿਆ ਸਕਦਾ, ਛੋਟਾ ਟਰੈਕਟਰ ਵੀ ਨਹੀਂ ਆ ਸਕਦਾ ਹੈ। ਪ੍ਰਸ਼ਾਸਨ ਪ੍ਰਸ਼ਾਸਨ ਤੋਂ ਚਲੋ ਸਾਰੇ ਹੈਗੇ ਆ, ਉਹ ਆ ਸਕਦੇ, ਪਰ ਉਹਨਾਂ ਆਏ ਨਹੀਂ।
ਆਉਣ, ਪਹੁੰਚਣ, ਸਾਡੀ ਸਾਰ ਲੈਣ। ਹੁਣ ਬਾਬੇ ਸਰਹਾਲੀ ਵਾਲੇ ਆ, ਬਾਬੇ ਸੁੱਖਾ ਸੋਹਣੀ ਆ, ਦੂਜੇ ਆਪਣੇ ਬਾਬੇ ਅਵਤਾਰ ਸੋਹਣੀ ਆ, ਬਖਡੂਰ ਸਾਹਿਬ ਵੀ, ਜਿਹਨੇ ਸਾਰ ਪਿਛਲੇ ਸਾਲ ਵੀ ਲਈ, ਪਿਛਲੇ ਸਾਲ ਇੱਥੋਂ ਬੰਨ ਟੁੱਟਾ, ਉਹਨਾਂ ਨੇ ਸਾਰੀ ਪਿਛਲੇ ਸਾਲ ਵੀ ਨਹੀਂ ਕੋਈ ਗੌਰਮੈਂਟ ਦਾ ਬੰਦਾ ਨਹੀਂ ਆਇਆ।
ਕੰਮ ਸਰਕਾਰਾਂ ਦੇ ਬਣਦੇ ਨੇ, ਪਰ ਸੰਪਰਦਾਵਾਂ ਨੂੰ ਅੱਗੇ ਆਉਣਾ ਪੈਂਦਾ ਫਿਰ।
ਉਹ ਗੱਲ ਹੈ ਨਾ, ਇਹ ਮੇਨ ਕੰਮ ਸਰਕਾਰ ਦਾ ਵਾ, ਉਹਨਾਂ ਦਾ ਤੇ ਕੰਮ ਕਾਰ ਸੇਵਾ ਦਾ ਨਾ, ਚਲੋ ਸੇਵਾ ਕਰ ਲਈ, ਪ੍ਰੇਮ ਆ ਸਾਡੇ ਪਿੰਡਾਂ ਨਾਲ ਉਹਨਾਂ ਦਾ, ਜਿਹੜੇ ਸਾਧੂ ਉਹਨਾਂ ਨਾਲ ਪ੍ਰੇਮ ਆ, ਇਹਨਾਂ ਦਾ ਕਰਕੇ ਉਹ ਕਰਦੇ। ਅਸੀਂ ਉਹਨਾਂ ਗਾੜੀ ਉਹਨਾਂ ਗਾੜੀ ਬੇਨਤੀ ਕਰਦੇ, ਸਰਕਾਰ ਗਾੜੀ ਹੁਣ ਅਪੀਲ ਹੀ ਕਰ ਸਕਦੇ ਸਰਕਾਰ ਨੂੰ, ਅਪੀਲ ਕੀਤੇ ਜੇ ਨਹੀਂ ਆਏ, ਇਹਨਾਂ ਗਾੜੀ ਤੇ ਬੇਨਤੀ ਕਰਕੇ ਅਸੀਂ ਉਹਨਾਂ ਨੂੰ ਲਿਆਂਦਾ। ਉਹਨਾਂ ਨੇ ਦੇਖੋ ਇੱਕ ਕਰੋੜ ਦੀ ਭੋਗ ਲੈਣ ਦਿੱਤੀ ਹੈ, ਜਿਹੜੀ ਪਾਣੀ ਦੇ ਵਿੱਚੋਂ ਦੀ ਲੰਘ ਕੇ ਆਈ ਹੈ ਸਾਧੂਆਂ ਨੇ। ਇਹਨਾਂ ਨੇ ਤੇ ਸਾਨੂੰ ਇੱਕ ਕਰੋੜ ਛੱਡੋ, ਇੱਕ ਸੌ ਦੀ ਚੀਜ਼ ਨਹੀਂ ਦਿੱਤੀ। ਸਿਰਫ ਸਾਡੇ ਪਿੰਡ ਆਮ ਆਦਮੀ ਵਾਲੇ ਇੱਕ ਕਿਲੋ ਖੰਡ, ਪਾਈ ਆ ਪੱਤੀ, ਦੋ ਬਿਸਕੁਟਾਂ ਦੇ ਪੈਕਟ ਤੇ ਇੰਨਾ ਕੁ ਭੁਜੀਆ ਜਿਹੜਾ ਸਾਨੂੰ ਰਾਸ਼ਨ ਦੇ ਕੇ ਗਏ ਕਿ ਜਿਹਦੇ ਆਮ ਆਦਮੀ ਪਾਰਟੀ ਇੰਨਾ ਰਾਸ਼ਨ ਸਾਨੂੰ ਦਿੱਤਾ ਵਾ, ਤੇ ਉਹ ਵੀ ਜਿਹੜੇ ਉਹਨਾਂ ਦੇ ਆਪਦੇ ਬੰਦੇ।
ਹੂੰ ਅੱਛਾ ਅੱਛਾ ਆਮ ਆਮ ਆਦਮੀ ਪਾਰਟੀ ਵੱਲੋਂ।
ਤੇ ਬਾਕੀ ਦੂਜੀ ਗੱਲ ਇਹ ਹੈ ਕਿ ਉਹਨਾਂ ਦੇ ਕੋਲੋਂ ਆਧਾਰ ਕਾਰਡ ਲੈ ਕੇ ਦੇਖੋ,
ਅੱਛਾ, ਆਧਾਰ ਕਾਰਡ ਲੈ ਕੇ ਫਿਰ,
ਹਾਂ, ਫਿਰ ਇਹਨਾਂ ਨੇ ਮਤਲਬ ਕਿ ਰਾਸ਼ਨ ਤੇ ਉਹ ਵੀ ਆਪਦੇ ਬੰਦਿਆਂ ਨੂੰ, ਸਾਨੂੰ ਉਹਦੀ ਵੀ ਨਹੀਂ ਲੋੜ।
ਪਰ ਉਹਦੇ ਭਗਵੰਤ ਮਾਨ ਸਾਹਿਬ ਦਾ ਤਾਂ ਹੈਲੀਕਾਪਟਰ ਘੁੰਮਦਾ ਰਿਹਾ ਰਾਸ਼ਨ ਲੈ ਕੇ।
ਭਗਵੰਤ ਮਾਨ ਦੇ ਜਿਹੜੇ ਹੈਲੀਕਾਪਟਰ ਨੇ ਰਾਸ਼ਨ ਸੁੱਟੇ ਆ, ਉਹ ਲੋਕਾਂ ਦੀਆਂ ਟੀਨਾਂ ਟੁੱਟ ਗਈਆਂ ਹੈ ਕਿ ਜਿਹੜੇ ਵਿਚਾਰੇ ਥੱਲੇ ਉੱਤੇ ਛੱਤਾਂ ਦੇ ਆਪਦੇ ਪਾ ਕੇ ਸੁੱਤੇ ਤਰਪਾਲਾਂ, ਉਹ ਤਰਪਾਲਾਂ ਉੱਡ ਗਈਆਂ ਤੇ ਵਿੱਚੋਂ ਜਿਹੜਾ ਸਮਾਨ ਨਿਕਲਦਾ ਉਹ ਵੀ ਤੁਸੀਂ ਵੇਖੋ ਨਾ, ਕਿਲੋ ਖੰਡ, ਪਾਈਆ ਪੱਤੀ, ਦੋ ਬਿਸਕੁਟਾਂ ਦੇ ਪੈਕਟ, ਇੱਕ ਭੁਜੀਏ ਦਾ ਪੈਕਟ, ਕਿੰਨਾ ਕੁ ਗੁਜ਼ਾਰਾ ਹੋਊਗਾ ਇਹਦੇ ਨਾਲ? ਜਾਂ ਤੇ ਅਸੀਂ
ਕਈ ਮੈਂ ਸੋਸ਼ਲ ਤੇ ਵੀਡੀਓ ਵੇਖੀ ਸੋਸ਼ਲ ਮੀਡੀਆ ਦੇ ਉੱਪਰ, ਕਹਿੰਦੇ ਆਟਾ ਗੁੰਨਣ ਦੀ ਜ਼ਰੂਰਤ ਨਹੀਂ ਪਈ।
ਉਹ ਜ਼ਰੂਰਤ ਕੀ ਪੈਣੀ ਆ ਹੁਣ, ਉਹ ਤੇ ਅੱਧ ਦਰਿਆ 'ਚ ਤੁਸੀਂ ਸੁੱਟ ਦੋ ਤੇ ਮੈਂ ਚੁੱਕ ਕੇ ਲੈ ਕੇ ਆਵਾਂ ਤੇ ਜ਼ਰੂਰਤ ਉਹਦੀ ਪੈਣੀ ਨਹੀਂ ਆ। ਉਹ ਚਲੋ ਜਿਹੜੇ ਇੱਥੇ ਸਾਡੇ ਇਹ ਆ ਕਿ ਇੱਥੇ ਜ਼ਿਆਦਾ ਜਿਹੜਾ ਏਰੀਆ ਵਾ ਉਹ ਖੇਤੀ ਦੇ ਅੰਡਰ ਆ, ਇਹ ਥੱਲੇ ਜਿਹੜਾ ਉੱਤੇ ਮੰਡ ਰਿਹਾਇਸ਼ ਸਾਡੀਆਂ ਉੱਤੇ ਆ, ਇਹਦਾ ਕਾਰਨ ਕਰਕੇ ਵੀ ਥੋੜਾ ਇੱਧਰ ਨੂੰ ਧਿਆਨ ਘੱਟ ਵਾ, ਨਹੀਂ ਤੇ ਉਹ ਪਰਲੇ ਬੰਨੇ ਬੰਨ ਪੱਕਾ ਹੋ ਸਕਦਾ, ਕਿਉਂਕਿ ਉਹਦੇ ਰਿਹਾਇਸ਼ ਦਾ ਥੋੜਾ ਉਹਨਾਂ ਨੂੰ ਡਰ ਵਾ। ਜੇ ਇੱਧਰ ਹੈ ਹੀ ਘਰ ਰਿਹਾਇਸ਼ਾਂ ਵਾਲੇ ਵੀਰ ਜਿਹੜੇ ਪੰਜ ਸੱਤ ਘਰ ਆਵੇ ਆ ਸਾਹਮਣੇ ਘਰ ਵਾ, ਇਹ ਇਹਨਾਂ ਦਾ ਇੱਥੇ ਹੀ, ਪਰ ਰਹਿਣ ਦੇ ਹੀ, ਪਰ ਹੁਣ ਰਹਿਣ ਦੇ ਯੋਗ ਹੀ ਨਹੀਂ ਰਿਹਾ ਕਿਉਂਕਿ ਸਾਧਨ ਨਹੀਂ ਆਉਂਦਾ। ਆਟਾ ਚਾਹੀਦਾ ਹਰ ਮਤਲਬ ਕਿ ਰੋਜ਼ ਜ਼ਰੂਰਤਾਂ ਕਿੰਨੀਆਂ ਹੁੰਦੀਆਂ ਤੁਹਾਨੂੰ ਪਤਾ, ਉਹ ਚਾਹੀਦੇ, ਜਦੋਂ ਪਹੁੰਚ ਹੀ ਨਾ ਹੋਊਗੀ ਤੇ ਵਿਚਾਰੇ ਰਹਿ ਕੀ ਕਰਨਗੇ। ਹੁਣ ਲੱਖਾਂ ਰੁਪਈਆਂ ਦਾ ਥਾਂ ਪਿੰਡ ਲਿਆ, ਕੋਠੇ ਪਾਏ, ਇੱਥੋਂ ਦੇ ਘਰ ਬੇਕਾਰ ਹੋ ਗਏ। ਇੱਥੋਂ ਕਿਲੋਮੀਟਰ ਪਰਾਂ ਦਰਿਆ ਵਗਦਾ ਸੀ, ਸਰਕਾਰ ਦੀ ਨਲਾਇਕੀ ਕਰਕੇ ਇਹ ਅੱਜ ਸਾਡੀਆਂ ਪੈਲੀਆਂ 'ਚ ਆ ਗਿਆ। ਕਿਉਂ ਨੋਚਾਂ ਨਹੀਂ ਲੱਗੀਆਂ, ਕੋਈ ਇਹਦੀ ਖਲਾਈ ਨਹੀਂ ਹੋਈ। ਕਿੰਨਾ ਕਰੋੜਾਂ ਰੁਪਈਆਂ ਦਾ ਬਜਟ ਪਾਸ ਹੁੰਦਾ, ਤੁਸੀਂ ਵੀ ਦੇ ਸੁਣਿਆ ਨਾ ਕਿ ਉਹ ਕਿੱਥੇ ਜਾਂਦਾ।
ਇਸ ਵਾਰ ਤਾਂ ਜਿਹੜੇ ਆਪਣਾ ਜਿਹੜਾ ਖਲਾਈਆਂ ਹੋਣੀਆਂ ਸੀਗੀਆਂ, ਉਹਨਾਂ ਦਾ ਵੀ ਉਹਨਾਂ ਦੇ ਸੀਐਮ ਸਾਹਿਬ ਦੇ ਭਰਾ ਦੇ ਵੱਲੋਂ ਹੀ ਇਲਜ਼ਾਮ ਲਾਤਾ ਕਿ ਕਰੋੜਾਂ ਰੁਪਏ ਜਿਹੜਾ ਵਾ ਖਾ ਗਏ।
ਤੇ ਹਕੀਕਤ ਆ, ਇਹਦੇ ਵਿੱਚ ਝੂਠ ਵਾਲੀ ਗੱਲ ਹੀ ਕੋਈ ਨਹੀਂ ਹੈ, ਇਹ ਬਿਲਕੁਲ ਹਕੀਕਤ ਆ। ਕਿਉਂ ਚਲੋ ਇਹ ਸਰਕਾਰ ਨੇ ਜਿਹੜੀਆਂ ਪਹਿਲਾਂ ਵੀ, ਜੋ ਮੈਂ ਸੰਭਾਲ ਸੰਭਾਲੀ, ਮੇਰੀ ਤੀਹ ਸਾਲ ਉਮਰ ਹੋ ਗਈ ਆ, ਉਦੋਂ ਤੋਂ ਲੈ ਕੇ ਅੱਜ ਤੱਕ ਇੱਕ ਟੱਪ ਨਹੀਂ ਇਹਦੇ ਵਿੱਚੋਂ ਸਰਕਾਰ ਨੇ ਖਲਾਈ ਕੀਤੀ, ਇੱਕ ਟੱਪ ਵੀ। ਕੀ ਹੁੰਦਾ, ਦੇਖੋ ਸਾਹਮਣੇ ਕਿੰਨਾ ਏਰੀਆ ਜਿਹੜਾ ਵਿੱਚ ਬੇਕਾਰ ਪਿਆ, ਨਾ ਉਹ ਮਤਲਬ ਕਿ ਵਾਹੁਣ ਦੇ ਯੋਗ ਆ ਤੇ ਨਾ ਹੀ ਉੱਥੇ ਕੋਈ ਰਿਹਾਇਸ਼ ਵਾ।
ਹੂੰ
ਤੇ ਉਹਨੂੰ ਜੇ ਕੱਢ ਕੇ ਇਹਨੂੰ ਸੁਚੱਜੇ ਤਰੀਕੇ ਨਾਲ ਬੰਨੇ ਲਾ ਕੇ ਬੰਨ ਬੰਨਿਆ ਜਾਵੇ ਤੇ ਇਹਨੂੰ ਆਪਦੇ ਵਾਂ 'ਚ ਵਗਣ ਦਿੱਤਾ ਜਾਵੇ। ਕਸੂਰ ਇਹਦਾ ਵੀ ਨਹੀਂ ਆ, ਇਹਦਾ ਵੀ ਨਹੀਂ ਕਸੂਰ।
ਹੂੰ
ਜਿਹੜੀ ਆਪਣੀ ਦਖਲਅੰਦਾਜ਼ੀ ਕੁਦਰਤ ਦੀ ਜ਼ਿਆਦੀ ਬੰਦੇ ਦੀ ਹੋ ਗਈ ਨਾ, ਇਹ ਉਹਦੇ ਸਿੰਪਟਮ ਆ, ਨੁਕਸਾਨ ਇਹ ਉਹਦਾ ਵਾ। ਮੈਨ ਮੇਡ ਹੈ, ਸਾਰੇ ਕਹਿੰਦੇ ਮੈਨ ਮੇਡ, ਉਹਨਾਂ ਨੇ ਤੇ ਮੂੰਹੋਂ ਮੰਨ ਲਿਆ ਕਿ ਮੰਨਿਆ ਤੇ ਨਹੀਂ। ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵੇਖੀ ਆ, ਪੋਸਟਾਂ ਪੈ ਰਹੀਆਂ ਵਾ ਕਿ ਅਸੀਂ ਨਾ ਬਾਂਸ ਰਹੇ ਨਾ ਬਾਂਸਰੀ ਹੈ।
ਪੋਸਟਾਂ ਪੈ ਰਹੀਆਂ ਕਿ ਹਾਂ,
ਉਹਨਾਂ ਨੇ ਪੰਜਾਬ ਨੂੰ ਡੋਬਣ ਦੇ ਕਈ ਤਰੀਕੇ ਅਪਣਾਏ ਜਾ ਰਹੇ ਆ, ਨਸ਼ਾ।
ਜਿਹੜੇ ਫਲੱਡ ਗੇਟ ਖੋਲੇ ਗਏ ਆ ਤੁਹਾਡਾ ਹੈ ਨਾ?
ਹਾਂ ਬਿਲਕੁਲ, ਇਹਦੇ ਵਿੱਚ ਕੋਈ ਦੋ ਰਾਏ ਹੈ ਹੀ ਨਹੀਂ। ਸਰਕਾਰ ਪੂਰਾ ਪੰਜਾਬ ਨੂੰ ਡੋਬਣ ਦਾ ਕਰਕੇ ਫਲੱਡ ਗੇਟ ਖੋਲੇ ਗਏ, ਨਹੀਂ ਤੇ ਸਭ ਪਤਾ ਹੈ ਪਾਣੀ ਪਹਿਲਾਂ ਇੰਨਾ ਜਮ੍ਹਾਂ ਹੁੰਦਾ, ਇਹਨਾਂ ਨੇ ਸਿਆਲ 'ਚ ਪਾਣੀ ਰਿਲੀਜ਼ ਕਰੀ ਜਾਣ ਥੋੜਾ ਥੋੜਾ ਥੋੜਾ। ਹੁਣ ਜਿਹੜਾ ਸਤਲੁਜ ਦਰਿਆ ਸੀ, ਰਾਵੀ ਦਰਿਆ ਸੌਰੀ, ਉਹ ਇੱਕ ਲੱਖ ਕਿਊਸਿਕ ਪਾਣੀ ਡੇਲੀ ਜਿਹੜਾ ਸੀ ਕੱਢਦਾ ਸੀ, ਤੇ ਚੌਦਾਂ ਲੱਖ ਕਿਊਸਿਕ ਜਿਹੜਾ ਪਾਣੀ ਵਧੇਰੇ ਸੀ ਉਹਦੇ ਵਿੱਚ ਡੈਮ 'ਚ। ਜੇ ਚਾਹੁੰਦੇ ਤੇ ਉਹ ਚੌਦਾਂ ਦਿਨਾਂ 'ਚ ਨਿਕਲ ਸਕਦਾ ਹੈ। ਅੱਠਾਂ ਘੰਟਿਆਂ 'ਚ ਚੌਦਾਂ ਲੱਖ ਕਿਊਸਿਕ ਪਾਣੀ ਛੱਡ ਕੇ ਸਾਰਾ ਇਲਾਕਾ ਡੋਬਤਾ।
ਹੂੰ
ਇਹ ਕੋਈ ਸਾਰੇ ਸਾਹਮਣੇ ਆ, ਐਰਕੀ ਕੋਈ ਓਹਲਾ ਨਹੀਂ ਰਿਹਾ, ਪਹਿਲਾਂ ਰਹਿੰਦੇ ਐਰਕੀ ਤੇ ਕੋਈ ਓਹਲਾ ਨਹੀਂ ਰਿਹਾ, ਸਾਰੇ ਸਾਹਮਣੇ ਸਾਰਿਆਂ ਨੇ ਮਤਲਬ ਕਿ ਵੀਡੀਓ ਪਾ ਕੇ ਦੱਸਿਆ ਕਿ ਇੰਨਾ ਉੱਥੇ ਜਿਹੜਾ ਚੌਦਾਂ ਲੱਖ ਅੱਠਾਂ ਘੰਟਿਆਂ 'ਚ ਕੱਢਦਾ ਤੇ ਉਹ ਕਿੱਧਰ ਜਾਣਾ ਹੈ। ਇਹਦੇ ਵਾਸਤੇ ਥੋੜਾ ਜਦੋਂ ਬੇਵਸੀ ਹੋ ਗਈ, ਲੋਕਾਂ ਦੇ ਘਰ ਤਬਾਹ ਹੋ ਗਏ। ਚਲੋ ਅਸੀਂ ਮਹਾਰਾਜ ਗਾੜੀ ਇਹ ਵੀ ਬੇਨਤੀ ਕਰਦੇ ਹਾਂ ਕਿ ਚਲੋ ਸਾਡਾ ਇਹ ਆ ਕਿ ਜਿਹੜਾ ਜਾਨੀ ਨੁਕਸਾਨ ਆ ਉਹ ਘੱਟ ਹੋਇਆ, ਜਿਨ੍ਹਾਂ ਵਿੱਚ ਵਿਚਾਰਿਆਂ ਦੇ ਘਰ ਢਹਿ ਗਏ ਬਿਲਕੁਲ। ਤੀ ਜਿਹੜੇ ਬੰਦੇ ਦਾ ਅੱਜ ਘਰ ਢਹਿ ਜਾਂਦਾ ਨਾ ਕਿਸਾਨ ਦਾ, ਫਸਲ ਮਰ ਗਈ, ਵੀਹ ਸਾਲ ਪਿਛਾਂਹ ਚੱਲ ਜਾਂਦਾ।
ਬਿਲਕੁਲ।
ਪਰ ਸਾਡੀ ਬੇਨਤੀ ਇਹ ਹੈ ਕਿ ਸਾਡੇ ਇੱਥੇ ਸਾਰ ਲਈ ਜਾਵੇ, ਰੇਤਾ ਕੱਢੀ ਜਾਵੇ, ਬੰਨ ਬੰਨਿਆ ਜਾਵੇ ਸੁਚੱਜੇ ਤਰੀਕੇ ਨਾਲ ਇੱਕੇ ਵਾਰਾਂ। ਹਰ ਵਾਰੀ ਅਸੀਂ ਇਦਾਂ ਕਰਦੇ ਰਹੇ, ਅਸੀਂ ਮਤਲਬ ਕਿ ਫਿਰ ਗਾਂਹ ਕੀ ਕਰਾਂਗੇ, ਵਧਾਂਗੇ ਕਿੱਦਾਂ, ਆਂਦੇ ਗਾਂਹ ਪੰਜਾਬ ਤਰੱਕੀ ਕਰੇਗੀ ਕਿੱਦਾਂ ਜਦੋਂ ਮਤਲਬ ਕਿ ਇਹਦੇ ਵਿੱਚ ਹੀ ਫਸੇ ਰਹੇ।